ਇਹਨੂੰ ਵਿੱਚ ਦੇ ਦੇਣਾ। ਕਿੱਥੋਂ ਨਾ ਕੁ ਦੂਰ ਲੱਗਦਾ ਉੱਧਰ ਨੂੰ ਲੱਗਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ। ਤੇ ਆਪਾਂ ਨਾ ਜੀ ਇਹ ਮੰਗਾਏ ਸੀਗੇ ਪੈਚ, ਇਹ ਆਪਾਂ ਆਨਲਾਈਨ ਹੀ ਮੰਗਾਏ ਸੀਗੇ ਤੇ ਆਪਾਂ ਇਹਨਾਂ ਨੂੰ ਸਰ੍ਹੋਂ ਦੇ ਤੇਲ 'ਚ ਡਿੱਪ ਕਰਤਾ ਗਾ, ਯਾਨੀ ਕਿ ਭਿਉਂ ਕੇ ਰੱਖਤੇ ਸਰ੍ਹੋਂ ਦੇ ਤੇਲ 'ਚ। ਇਹ ਹੁਣ ਆਪਾਂ ਸ਼ਾਮ ਨੂੰ ਭਿਉਂਤੇ ਆ ਤੇ ਫਿਰ ਇਹਨਾਂ ਨੂੰ ਸੁਬਾਹ ਇਹਨਾਂ ਨੂੰ ਕੱਢ ਕੇ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਾਂਗੇ। ਤੇ ਇਹ ਨਾ ਜੀ ਇਸ ਤਰ੍ਹਾਂ ਇਸ ਤਰ੍ਹਾਂ ਡਿਜ਼ਾਈਨ ਵਾਲੀ ਆਪਾਂ ਬਲੋਕ ਪੇਂਟਿੰਗ ਵਗੈਰਾ ਜਾਂ ਕੋਈ ਵੀ ਸੂਟਾਂ 'ਤੇ ਪੇਂਟਿੰਗ ਵਗੈਰਾ ਕਰ ਸਕਦੇ ਹਾਂ ਇਹਦੇ ਨਾਲ। ਇਹ ਆਪਾਂ ਮੰਗਵਾਏ ਨੇ ਤੇ ਅਸੀਂ ਇਸ ਤਰ੍ਹਾਂ ਡਿਜ਼ਾਈਨ ਨੇ। ਤੇ ਇਹਨਾਂ ਨੂੰ ਤੇਲ 'ਚ ਭਿਉਣ ਦਾ ਮਕਸਦ ਇਹ ਹੈ ਵੀ ਜੋ ਆਪਾਂ ਕੋਈ ਵੀ ਕਲਰ ਵਗੈਰਾ ਬਾਅਦ 'ਚ ਇਹਨਾਂ 'ਤੇ ਲਾਵਾਂਗੇ ਤੇ ਉਹ ਬਹੁਤ ਚੰਗੀ ਤਰ੍ਹਾਂ ਇਹਨੂੰ ਅਬਜ਼ਰਵ ਕਰ ਲੈਂਦੇ ਆ ਕਲਰ ਨੂੰ। ਅਸੀਂ ਇਹ ਇਹਨੂੰ ਆਪਾਂ ਭਿਉਂ ਕੇ ਰੱਖਾਂਗੇ ਰਾਤ ਭਰ, ਤਾਂ ਕਿ ਜਿਹੜੀ ਇਹ ਲੱਕੜ ਹੈ ਇਹ ਤੇਲ ਦੇ ਵਿੱਚ ਚੰਗੀ ਤਰ੍ਹਾਂ ਡਿੱਪ ਹੋਵੇ, ਤੇ ਤਾਂ ਕਿ ਜੋ ਅੱਗੇ ਆਪਾਂ ਇਹਨੂੰ ਕਲਰ ਵਗੈਰਾ ਲਾਵਾਂਗੇ ਤੇ ਉਹ ਸੈੱਟ ਰਹੇ। ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਭਿਉਂਤੇ ਆ, ਪੂਰੇ ਚੰਗੀ ਤਰ੍ਹਾਂ ਮਲਤੇ ਆ, ਤੇ ਤਾਂ ਫਿਰ ਇਹਨਾਂ ਦਾ ਵੇਖਦੇ ਹਾਂ ਆਪਾਂ ਸਵੇਰੇ ਇਹਨਾਂ ਨੂੰ ਦਿਖਾਵਾਂਗੇ ਤੁਹਾਨੂੰ ਕਿ ਕੀ ਰਿਜ਼ਲਟ ਨਿਕਲੂਗਾ। ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ।
ਹੁਣ ਕਰਕੇ
ਚਲ ਕਰ ਲੈ ਸ਼ੁਰੂ। ਹਾਂਜੀ, ਆਪਾਂ ਨਾ ਇਹ ਕੱਲ੍ਹ ਆਪਣਾ ਪਾਰਸਲ ਆ ਗਿਆ ਸੀ, ਓਪਨ ਤਾਂ ਕਰ ਲਿਆ ਸੀਗਾ ਤੇ ਸ਼ੂਟ ਨਹੀਂ ਹੋਇਆ ਸੀ ਆਪਣੇ ਤੋਂ। ਇਹ ਫੈਬਰਿਕ ਕਲਰ ਮੰਗਵਾਏ ਸੀਗੇ ਆਪਾਂ, ਕਲਰ ਆਪਣੇ ਕੋਲ ਸੀਗੇ ਤੇ ਆਪਾਂ ਇਹ ਹੋਰ ਮੰਗਵਾਏ ਸੀਗੇ ਅਸੀਂ ਇਸ ਤਰ੍ਹਾਂ। ਤੇ ਕਾਫੀ ਸੂਟ ਭੈਣਾਂ ਦੀ ਡਿਮਾਂਡ ਆ ਰਹੀ ਸੀਗੀ ਵੀ ਤੁਸੀਂ ਸਾਨੂੰ ਪੇਂਟ ਵਾਲੇ ਸੂਟ ਤਿਆਰ ਕਰਕੇ ਦਿਓ, ਤੇ ਉਹ ਆਪਾਂ ਕਰਨ ਵਾਸਤੇ ਸਮਾਨ ਮੰਗਵਾਇਆ ਸੀਗਾ। ਤੇ ਇਹ ਬਰਸ਼ ਦੇ ਨਾਲ ਕਰਨ ਵਾਲੇ ਛੇ ਕਲਰ ਹੈ, ਤੇ ਇੱਕ ਉਹ ਆਪਾਂ ਮੰਗਵਾਏ ਸੀਗੇ ਪੈਚ ਜਿਹੇ, ਤੁਹਾਨੂੰ ਦਿਖਾਏ ਸੀਗੇ। ਤੇ ਇਹ ਬੁਰਸ਼ ਮੰਗਵਾਏ ਸੀਗੇ ਜੀ। ਖੋਲੀ ਪੁੱਤ ਓਏ।
ਹਾਂ।
ਆਹ ਸੀ ਜੀ ਇਸ ਤਰ੍ਹਾਂ ਇਹ ਬੁਰਸ਼ ਹੈ। ਇਹ ਆਹ ਤਾਂ ਕਾਫੀ ਮੋਟਾ ਹੈ ਤੇ ਠੀਕ ਆ। ਆਹ ਦੋਨੇ ਆਹ ਜਮਾਂ ਜ਼ੀਰੋ ਨੰਬਰ ਆ, ਹਿਸਾਬ ਜਿਹੇ 'ਚ ਹੈ। ਇਹਨਾਂ 'ਤੇ ਲਿਖਿਆ ਬਈ ਹੋਊਗਾ। ਹਾਂ, ਡੋਮਸ ਦੇ ਹੈ ਜੀ ਇਹ ਪੇਂਟ ਬੁਰਸ਼। ਤੇ ਇਹ ਇਹ ਆਪਾਂ ਮੀਸ਼ੋ ਤੋਂ ਹੀ ਮੰਗਵਾਇਆ ਸੀਗਾ ਸਮਾਨ। ਮੈਂ ਜ਼ਿਆਦਾਤਰ ਚੀਜ਼ਾਂ ਔਨਲਾਈਨ ਹੀ ਮੰਗਵਾਉਂਦੀ ਹੁੰਦੀ ਹਾਂ ਜੀ, ਮੈਨੂੰ ਸੌਖਾ ਰਹਿੰਦਾ ਇਸ ਚੀਜ਼ ਦਾ, ਮੈਂ ਤਾਂਹੀਓ ਮੰਗਵਾ ਲੈਂਦੀ ਹਾਂ। ਚਲੋ, ਹਾਂਜੀ, ਕੀ ਹਾਲ ਚਾਲ ਹੈ? ਵਧੀਆ, ਠੀਕ ਠਾਕ ਜੀ। ਕੰਮ ਹੋ ਗਿਆ ਸਵੇਰ ਦੇ ਤੇ ਆਪਾਂ ਦਵਾਈ ਲੈਣ ਗਏ ਸੀਗੇ ਸੰਦੇਹਾਂ ਹੀ, ਤੇ ਆਪਾਂ ਉੱਠ ਗਏ ਸਾਢੇ ਕੁ ਸੱਤ ਵਜੇ ਉੱਠ ਗਏ ਸੀਗੇ। ਤੇ ਬਸ ਮੈਂ ਸਵਾ ਕੁ ਨੌ, ਨੌ ਵਜੇ ਨੂੰ ਘਰੇ ਆ ਗਈ ਸੀਗੀ ਲੈ ਕੇ, ਤੇ ਸਹਿਜ ਤੇ ਸਹਿਜ ਦੇ ਡੈਡੀ ਘਰੇ ਸੀਗੇ। ਮੇਰੇ ਨਾ ਪੇਨ ਹੋ ਰਿਹਾ ਸੀਗਾ ਜੀ ਬੈਕ ਢੂਈ ਦੇ ਵਿੱਚ ਬਹੁਤ ਜ਼ਿਆਦਾ, ਤੇ ਫਿਰ ਮੈਂ ਕਿਹਾ ਚਲੋ ਭੱਜ ਕੇ ਲਈ ਅੱਗੇ। ਮੰਮਾ ਲੈ ਗਈ ਸੀਗੀ ਮੈਂ ਆਪਦੇ ਉੱਥੋਂ, ਤੇ ਕੁਛ ਆਪਾਂ ਸਮਾਨ ਲੈ ਕੇ ਆਉਣਾ ਸੀਗਾ, ਉਹ ਦੁਕਾਨ ਦਾ ਹੀ ਸਮਾਨ ਸੀਗਾ, ਉਹ ਲਿਆਏ ਸੀ। ਤੇ ਉਹ ਬਸ ਕਾਹਲੀ ਕਾਹਲੀ ਦੇ ਵਿੱਚ ਬਲੌਗ ਸ਼ੂਟ ਨਹੀਂ ਹੋਇਆ ਮੇਰੇ ਤੋਂ। ਤੇ ਫਿਰ ਇੱਕ ਸਹਿਜ ਘਰੇ ਸੀ, ਡੈਡੀ ਘਰੇ ਸੀ। ਰੋਟੀ ਮੈਂ ਬਣਾ ਕੇ ਉੱਠ ਗਈ ਸੀਗੀ, ਆ ਕੇ ਮੈਂ ਰੋਟੀ ਖਾ ਲਈ, ਇਹਨਾਂ ਨੇ ਮਗਰੋਂ ਖਾ ਲਈ ਸੀ ਰੋਟੀ। ਤੇ ਕੱਪੜੇ ਆਪਾਂ ਧੋਤੇ ਨਹੀਂ, ਅੱਜ ਸ਼ਾਮ ਨੂੰ ਧੋਵਾਂਗੇ। ਬਾਕੀ ਵਧੀਆ ਜੀ, ਠੀਕ ਠਾਕ ਆ। ਤੇ ਮਿਲਦੇ ਆ ਫਿਰ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਤੇ ਪਾਠ ਕਰਿਆ ਕਰੋ, ਗਰਮੀ ਤੋਂ ਬਚ ਕੇ ਰਿਹਾ ਕਰੋ ਜੀ ਸਾਰੇ। ਪਰਮਾਤਮਾ ਸਾਰੇ ਮੇਰੇ ਭੈਣ ਭਰਾਵਾਂ ਨੂੰ, ਮੇਰੇ YouTube ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ, ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਦਿਨ ਰਾਤ ਆਪਾਂ ਇਹੀ ਅਰਦਾਸ ਕਰਦੇ ਹਾਂ ਜੀ। ਆਪਦੀ ਭੈਣ ਨੂੰ ਸਪੋਰਟ ਕਰਿਆ ਕਰੋ, ਹੱਸਦੇ ਵਸਦੇ ਰਹੋ। ਪਰਮਾਤਮਾ ਸਾਰਿਆਂ ਦੇ ਸੁਪਨੇ ਪੂਰੇ ਕਰੇ ਜੀ। ਮੈਨੂੰ ਸਪੋਰਟ ਕਰਿਆ ਕਰੋ, ਆਪਦੀ ਛੋਟੀ ਭੈਣ ਨੂੰ ਹੈਲਪ ਕਰਿਆ ਕਰੋ ਜੀ ਦੁਨੀਆ 'ਤੇ ਹਰ ਇੱਕ ਇਨਸਾਨ ਦੀ। ਤੇ ਚਲੋ ਵਾਹਿਗੁਰੂ ਦਾ ਨਾਮ ਜ਼ਰੂਰ ਲਿਆ ਕਰੋ ਜੀ, ਪਾਠ ਕਰਨਾ ਸਾਰਿਆਂ ਨੂੰ ਜ਼ਿਆਦਾ ਜ਼ਰੂਰੀ ਹੈ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਵਲੋਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।